F Punjab TV news channel, ਆਵਾਜ਼ ਪੰਜਾਬ ਦੀ।
ਤੇ ਸਭ ਤੋਂ ਵੱਡਾ ਮੁੱਦਾ ਹੈ ਜਿਹੜਾ ਤਲਵਾੜੇ ਦਾ BBMB hospital 100 bed ਦਾ, ਜਿਹੜਾ ਇਹ ਪਹਿਲਾ ਐਸਾ ਪੰਜਾਬ ਦਾ ਵੱਡਾ ਹਸਪੀਟਲ ਹੈ ਜਿਹਦੇ ਵਿੱਚ ਨਾ ਤੇ ਡਾਕਟਰ ਹੈ ਤੇ ਨਾ ਹੀ ਮਰੀਜ਼ ਹੈ। ਸਰ, ਸਾਡਾ ਕੰਢੀ ਦਾ ਇਲਾਕਾ ਹੈ, ਤੁਹਾਨੂੰ ਪਤਾ ਗਰੀਬ ਇਲਾਕਾ ਹੈ, ਜਿਹੜਾ ਇਲਾਜ ਇੱਥੇ 10 ਰੁਪਏ ਵਿੱਚ ਮਿਲ ਸਕਦਾ, ਜਦੋਂ ਪੇਸ਼ੈਂਟ ਜਲੰਧਰ ਜਾਂ ਸਰ ਲੁਧਿਆਣੇ ਪਹੁੰਚ ਜਾਂਦਾ, 10-10 ਲੱਖ ਰੁਪਏ ਲੱਗਦਾ।
BBMB ਵਾਲਾ ਹਸਪੀਟਲ ਤਲਵਾੜੇ ਦੇ ਵਾਲੀ ਗੱਲ ਕਰਦੇ, ਮੈਂ ਆਪ ਜਾ ਕੇ ਆਇਆ ਸੀਗਾ, ਮੈਨੂੰ ਪਤਾ ਹੈ। ਬਹੁਤ ਸ਼ਾਨਦਾਰ ਬਿਲਡਿੰਗ ਹੈ, ਪਰ ਦਿੱਕਤ ਹੋਈ ਹੈ ਕਿ ਨਾ ਮਸ਼ੀਨਾਂ ਨੇ, ਨਾ ਡਾਕਟਰ ਨੇ, ਨਾ ਮਰੀਜ਼ ਨੇ, ਕੋਈ ਨਾਮ ਹੀ ਹਸਪਤਾਲ ਹੈ। BBMB ਨਾਲ ਸਰਾਂ ਸਾਹਿਬ, BBMB ਦੇ ਅਧਿਕਾਰੀ ਨੇ ਵੱਡੇ, ਉਹਨੂੰ ਬੁਲਾਓ। ਜਿਹੜਾ ਆਪਣਾ ਆਪਾਂ 65% ਆਪਣਾ ਕੋਟਾ ਹੈ, ਜਿੰਨੇ ਵੀ ਡਾਕਟਰ ਚਾਹੀਦੇ ਨੇ, ਜੇ ਵੱਧ ਵੀ ਚਾਹੀਦੇ ਆਪਾਂ ਦੇ ਦਾਂਗੇ, ਕਿਉਂਕਿ ਉਹ ਏਰੀਆ ਜਿਹੜਾ ਨਾ ਸੱਚੀ ਮੁੱਚੀ ਉੱਥੇ ਤਾਂ ਮਤਲਬ ਜੇ ਇੱਕ ਵਾਰੀ ਜਵਾਬ ਮਿਲ ਗਿਆ ਡਾਕਟਰ ਤੋਂ ਤਾਂ 2-3 ਘੰਟੇ ਤਾਂ ਤੁਸੀਂ ਕਿਸੇ ਵੀ ਹਸਪੀਟਲ 'ਚ ਜਾ ਹੀ ਨਹੀਂ ਸਕਦੇ।
ਹਰ ਤਰ੍ਹਾਂ ਦੀਆਂ ਖਬਰਾਂ ਅਤੇ ਵੀਡੀਓਜ਼ ਦੇਖਣ ਲਈ ਸਾਡੇ YouTube channel fpunjabtv ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ।